ਕੀ ਨਾਮ ਆ ਤੁਹਾਡਾ, ਕੀ ਘਟਨਾ ਹੋਈ ਹੈ?
ਮੈਂ ਗੁਰਪ੍ਰਤਾਪ ਸਿੰਘ ਸਿੱਧੂ ਜੀ, ਸਾਬਕਾ ਮੈਂਬਰ ਜ਼ਿਲ੍ਹਾ ਪਰਿਸ਼ਦ ਬਠਿੰਡਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਸੀਂ ਹਲਕਾ ਤਲਵੰਡੀ ਸਾਬੋ ਤੋਂ। ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਸਾਡੇ ਹਲਕਾ ਇੰਚਾਰਜ। ਅੱਜ ਪੰਜਾਬ 'ਚ ਜੋ ਚੋਣਾਂ ਹੋ ਰਹੀਆਂ ਸੀ ਜ਼ਿਲ੍ਹਾ ਪਰਿਸ਼ਦ ਔਰ ਸੰਮਤੀ ਦੀਆਂ, ਉਹਦੇ ਸਿਲਸਿਲੇ 'ਚ ਸਾਡੇ ਆਪਦੇ ਪਿੰਡ ਫਤਿਹਗੜ੍ਹ ਨੌਵਾ, ਜਿੱਥੇ ਅਸੀਂ ਬੜੇ ਵਧੀਆ ਸ਼ਾਂਤਮਈ ਤਰੀਕੇ ਨਾਲ ਵੋਟ ਪੈ ਰਹੀ ਸੀ, ਪਰ ਅਚਾਨਕ ਹੀ ਆਮ ਆਦਮੀ ਪਾਰਟੀ ਦੇ ਸਪਾਂਸਰਡ ਕੋਈ ਦਰਜਣਾ ਕੀ ਸੈਂਕੜੇ ਹੀ ਗੁੰਡੇ ਅਨਸਰ ਉਹਨਾਂ ਨੇ ਬੁਲਾਏ। ਉੱਥੇ ਆ ਕੇ ਉਹ ਬੂਥ ਦੇ ਬਾਹਰ ਰੌਲਾ ਕਰਨ ਲੱਗੇ। ਪੁਲਿਸ ਨੂੰ ਅਸੀਂ ਬਹੁਤ ਬੇਨਤੀਆਂ ਕੀਤੀਆਂ ਵੀ ਤੁਸੀਂ ਉੱਪਰੋਂ ਫੋਰਸ ਮੰਗਾ ਲਓ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਲਟੀਮੇਟਲੀ ਸਾਨੂੰ ਖੁਦ ਨੂੰ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਇਹਨਾਂ ਨੂੰ ਦੱਸਣਾ ਪਿਆ। ਇਹਨਾਂ ਨੇ ਅੱਗੇ ਕਿਹਾ ਤਾਂ ਜਦੋਂ ਫੋਰਸ ਆਈ ਤਾਂ ਉਹ ਗੁੰਡਾ ਅਨਸਰ ਤਾਂ ਉੱਥੋਂ ਚਲੇ ਗਏ, ਪਰ ਵਿੱਚ ਉੱਥੇ ਕੁਛ ਕੁ ਰਹਿ ਵੀ ਗਏ। ਉੱਥੇ ਉਹਨਾਂ ਨੇ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਹੱਲਾ ਗੁੱਲਾ ਕੀਤਾ। ਪੁਲਿਸ ਨੇ ਬੇਵਜ੍ਹਾ ਸਾਡੇ ਤੇ ਸਿਰਫ ਇੱਕ ਵਿਰੋਧੀ ਧਿਰ ਹੋਣ ਦੇ ਨਾਤੇ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ, ਕਿਸੇ ਨੂੰ ਰੋਕਿਆ ਨਹੀਂ। ਉਹਨਾਂ ਨੇ ਖੁੱਲੇ ਆਪਦੇ ਜੋ ਉਹਨਾਂ ਦਾ ਜੀ ਕਰਿਆ ਉਹਨਾਂ ਨੇ ਬੂਥ ਕੈਪਚਰਿੰਗ ਕੀਤੀ ਹੈ, ਜਾਲੀ ਵੋਟਾਂ ਭੁਗਤਾ ਕਰਕੇ ਗਏ ਨੇ।
ਇਹ ਸੱਟਾਂ ਕਿਹਨੇ ਮਾਰੀਆਂ?
ਇਹ ਜੀ ਇਹ ਪੁਲਿਸ ਦਾ ਹੀ ਕਮੀ ਆਪਣਾ ਮੁਲਾਜ਼ਮ ਸੀਗਾ ਕੋਈ ਉੱਥੇ ਹੀ ਸਾਡੇ ਜਿਹਦੀ ਡਿਊਟੀ ਸੀਗੀ ਪਿੰਡ।
ਅੱਛਾ।
ਉਹਨਾਂ ਨੂੰ ਰੋਕਣ ਦੀ ਬਜਾਏ ਤੁਹਾਡੇ ਤੇ?
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਮੈਂ ਉਹਨੂੰ ਬਹੁਤ ਪਹਿਲਾਂ ਮੈਂ ਵੋਟ ਪੋਲ ਕਰਨ ਹੀ ਜਾ ਰਿਹਾ ਸੀ ਔਰ ਕੋਈ ਬਾਹਰ ਨਹੀਂ ਸੀ, ਅੰਦਰ ਸੀ। ਮੈਂ ਉਹਨੂੰ ਬਹੁਤ ਕਿਹਾ ਵੀ ਤੁਸੀਂ ਆਪਦੇ ਉੱਤੇ ਆਫੀਸਰਸ ਨੂੰ ਕਹੋ ਇਹਨਾਂ ਨੂੰ ਭਜਾਓ, ਪਰ ਉਹ ਮਤਲਬ ਉਹ ਹੁੰਦੇ ਨਜ਼ਰ ਆਏ, ਬੇਵਸ ਹੁੰਦੇ ਨਜ਼ਰ ਆਏ। ਕੋਈ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਉਲਟਾ ਜਦੋਂ ਉਹ ਚਲੇ ਗਏ, ਕੁਛ ਅਸੀਂ ਸਾਡੇ ਵਰਕਰਾਂ ਨੇ ਰੌਲਾ ਪਾਇਆ ਤਾਂ ਚਲੇ ਗਏ, ਜਾਂ maybe I don't know what happen, ਉਹ ਚਲੇ ਗਏ ਜਦੋਂ ਤਾਂ ਫਿਰ ਉਹਨੂੰ ਪਤਾ ਨਹੀਂ ਕੀ ਮਤਲਬ ਸਾਡੇ ਤੇ ਐਜ਼ ਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕੋਈ ਸਾਡੇ ਨਾਲ ਨਾਰਾਜ਼ਗੀ ਹੋ ਉਹਨਾਂ ਦੀ ਪੁਲਿਸ ਦੀ, ਜਾਂ ਉਹਨੂੰ ਚੰਗਾ ਨਹੀਂ ਲੱਗਿਆ ਕਿ ਅਸੀਂ ਉਹ ਰੋਕਤੇ ਉਹਨਾਂ ਨੂੰ, ਇਸੇ ਕਰਕੇ ਉਹਨੇ ਮੇਬੀ ਸੱਟ ਮਾਰੀ ਹੈ ਜੀ।